ਹਾਂਜੀ ਬਾਬਿਓ, ਕੀ ਹਾਲ ਚਾਲ ਨੇ? ਠੀਕ ਠਾਕ ਜੀ ਸਾਰਿਆਂ ਦੇ। ਤੇ ਬਾਬਿਓ, ਅੱਜ ਖੜੇ ਆ ਆਭਾ ਖਾਮਿਸ Pepsi ਦੇ ਵਿੱਚ ਤੇ ਗੱਡੀ ਕਰ ਰਹੇ ਆ ਲੋਡ। ਤੇ ਬਾਬਿਓ, ਕਰੋ ਚੈੱਕ ਕਰਾਂ ਸ਼ੋਬਰ ਦੀ ਗੱਡੀ ਤੇ ਆ ਨਾਲ ਹੁੰਦੀ ਪਈ ਆ ਬਾਬਾ ਜੀ ਨਾਦੀ ਦੀ ਲੋਡ। ਤੇ ਚੈੱਕ ਕਰੋ ਕਰਾਂ ਜਿੱਥੇ ਕਿ Pepsi ਬਣਦੀ ਆ ਆਭਾ ਖਾਮਿਸ ਦੇ ਵਿੱਚ। Pepsi ਦੀ ਮਤਲਬ ਕਹਿਣ ਦਾ ਭਾਵ ਫੈਕਟਰੀ ਲਾ ਲਓ ਤੇ ਮਸਤੋਦਾ ਲਾ ਲਓ। ਤੇ ਕਰੋ ਚੈੱਕ ਕਰਾਂ, ਨੱਠ ਭੱਜ ਪੂਰੀ ਪਈ ਹੈ। ਤੇ ਆ ਗਿਆ ਇਸ਼ਾਨੀ ਵੀਰਾ। ਉਹ ਬੱਲੇ ਚੋਬਰਾ, ਕਾਇਮ ਆ। ਤੇ ਬਾਬਾ ਜੀ, ਬਾਕੀ ਆ ਗੱਡੀਆਂ ਖੜੀਆਂ ਹੋਈਆਂ ਛੋਟੀਆਂ ਤੇ ਆ ਨਾਲ ਹੋਰ ਕੰਪਨੀਆਂ ਦੀਆਂ ਗੱਡੀਆਂ ਤੇ ਉਹ ਸਾਹਮਣੇ ਨਾਦੀ ਦੀਆਂ। ਤੇ ਆ ਦੇਖੋ ਹੁੰਦੀ ਫਿਰ ਲੋਡ ਤੇ ਸ਼ਾਨੀ ਵੀਰਾ ਆਪਣਾ ਕਹਿਣ ਦਾ ਭਾਵ ਲੋਡ ਕਰ ਰਿਹਾ। ਆਹ ਖੋਲਦਾ ਡੰਡਾ ਤੇ ਸਪੋਰਟ ਜਿਹਨੂੰ ਕਹਿੰਦੇ ਆ ਸਤਾਰੇ ਦੀ, ਤੇ ਆਹ ਵੀਰ ਨੇ ਧਰਤੀ Pepsi। ਸਹੀ ਹੈ, ਕੁਛ ਇਸ ਤਰੀਕੇ ਦੇ ਨਾਲ ਲੋਡ ਹੁੰਦੀ ਆ। ਤੇ ਸ਼ਾਨੀ ਵੀਰ, ਤੰਨੋ ਤੰਨ ਤੰਨੋ ਤੰਨ ਪੂਰੀ ਓਕੇ ਦੀ ਨਿਆਰੇ ਲੱਗੇ ਪਏ। ਤੇ ਆ ਸ਼ਾਨੀ ਵੀਰ ਆਪਣਾ। ਤੇ ਬਾਕੀ ਬਾਈ ਰਾਹ ਜਾਂਦੇ ਤੁਹਾਨੂੰ ਦੱਸਦੇ ਆ, ਆਭਾ ਖਾਮਿਸ ਤੋਂ ਅਲਵਾਹੇ ਨੂੰ ਜਾ ਰਹੇ ਆ। ਬਾਕੀ ਦੇ ਬਲੌਗ 'ਚ ਮਿਲਦੇ ਆ ਫਿਰ ਅਗਲੇ 'ਚ, ਹੈ ਨਾ। ਤੇ ਹੁਣ ਵਾਸਤੇ ਸਤਿ ਸ਼੍ਰੀ ਅਕਾਲ ਜੀ ਤੇ bye bye, tata, love you ਸਾਰਿਆਂ ਨੂੰ।